ਸਭ ਤੋਂ ਪਹਿਲਾਂ ਇਹ ਤਸਵੀਰ ਦੇਖੋ, ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪੂਰੇ ਦਾ ਪੂਰਾ ਪਿੰਡ ਹੀ ਖੂਹ ਤੇ ਇਕੱਠਾ ਹੋ ਗਿਆ ਹੋਵੇ। ਇਹ ਨਜ਼ਾਰੇ ਅਗਲੇ ਕੁਝ ਸਾਲਾਂ 'ਚ ਸਾਨੂੰ Punjab ਅੰਦਰ ਵੀ ਦੇਖਣ ਨੂੰ ਮਿਲਣਗੇ। ਤੇ ਜਿਹੜੇ ਲੋਕ ਇਸ ਭੁਲੇਖੇ 'ਚ ਨੇ ਵੀ Punjab ਅੰਦਰ ਤਾਂ ਨਦੀਆਂ ਵਗਦੀਆਂ ਨੇ, ਮੀਂਹ ਪੈਂਦੇ, ਧਰਤੀ ਹੇਠ ਪਾਣੀ ਮੌਜੂਦ ਹੈ ਤੇ ਇਹ ਪਾਣੀ ਇਸ ਤਰੀਕੇ ਨਾਲ ਕਿਵੇਂ ਖਤਮ ਹੋ ਸਕਦਾ, ਤਾਂ ਉਹ ਬੰਦੇ ਇੱਕ ਵਾਰੀ ਇਹ ਤਸਵੀਰਾਂ ਵੀ ਜ਼ਰੂਰ ਦੇਖ ਲੈਣ। ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਇਹ ਅੰਦਾਜ਼ਾ ਤਾਂ ਲਾ ਹੀ ਲਿਆ ਹੋਊ ਵੀ ਇਹ ਜਗ੍ਹਾ ਕਿਸੇ ਸਮੇਂ ਕੋਈ ਵਿਸ਼ਾਲ ਸਮੁੰਦਰ ਜਾਂ ਝੀਲ ਰਿਹਾ ਹੋਊ, ਜਿਸ ਅੰਦਰ ਇਹ ਵਿਸ਼ਾਲ ਜਹਾਜ਼ ਚੱਲਿਆ ਕਰਦੇ ਸੀ। ਇਸ ਨੂੰ ਅਰਾਲ ਸੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ ਤੇ ਇਹ ਉੱਨੀ ਸੌ ਸੱਠ ਚ ਸੁੱਕਣ ਲੱਗਿਆ ਤੇ ਦੋ ਹਜ਼ਾਰ ਦਸ ਆਉਂਦੇ ਆਉਂਦੇ ਪੂਰੀ ਤਰ੍ਹਾਂ ਖਤਮ ਹੋ ਗਿਆ ਸੀ, ਸਿਰਫ ਪੰਜਾਹ ਸਾਲਾਂ 'ਚ। ਤੇ ਇਸ ਵਕਤ ਵਿਸ਼ਾਲ ਸਮੁੰਦਰੀ ਜਹਾਜ਼ ਕਬਾੜ ਬਣੇ ਇਸ ਅੰਦਰ ਪਏ ਨੇ ਤੇ ਇਹ ਇਲਾਕਾ ਹੁਣ ਵਿਸ਼ਾਲ ਰੇਗਿਸਤਾਨ ਅੰਦਰ ਬਦਲਦਾ ਜਾ ਰਿਹਾ ਹੈ। ਤੇ ਜੇ Punjab ਦੀ ਗੱਲ ਕਰੀਏ ਤਾਂ Punjab ਦਾ ਪਾਣੀ ਹਰ ਸਾਲ ਲਗਭਗ ਤਿੰਨ ਫੁੱਟ ਦੀ ਰਫ਼ਤਾਰ ਨਾਲ ਨੀਚੇ ਜਾ ਰਿਹਾ ਹੈ। ਇੰਡੀਅਨ ਗਰਾਊਂਡ ਵਾਟਰ ਬੋਰਡ ਨੇ ਪੂਰੇ Punjab ਨੂੰ ਡੇਢ ਸੌ ਬਲਾਕਾਂ ਵਿੱਚ ਵੰਡਿਆ ਹੋਇਆ ਹੈ। ਸਾਲ ਦੋ ਹਜ਼ਾਰ ਵੀਹ ਤੱਕ Punjab ਦੇ ਅੱਸੀ ਬਲਾਕ ਡਾਰਕ ਜ਼ੋਨ ਵਿੱਚ ਜਾ ਚੁੱਕੇ ਸੀ। ਡਾਰਕ ਜ਼ੋਨ ਦਾ ਮਤਲਬ ਹੁੰਦਾ ਜਿੱਥੇ ਗਰਾਊਂਡ ਵਾਟਰ ਖਤਰੇ ਦੇ ਨਿਸ਼ਾਨ ਤੋਂ ਪਾਰ ਕਰ ਚੁੱਕਿਆ ਹੋਵੇ। ਤੇ ਦੋ ਹਜ਼ਾਰ ਵੀਹ ਵਿੱਚ ਆਈ ਇੱਕ ਹੋਰ ਰਿਪੋਰਟ ਵਿੱਚ ਖੁਲਾਸਾ ਹੋਇਆ ਕਿ Punjab ਦੇ ਇੱਕ ਸੌ ਅਠਾਰਾਂ ਬਲਾਕ ਡਾਰਕ ਜ਼ੋਨ ਬਣ ਚੁੱਕੇ ਨੇ ਤੇ ਇਸ ਰਿਪੋਰਟ ਨੂੰ ਆਏ ਵੀ ਚਾਰ ਸਾਲ ਹੋ ਚੁੱਕੇ ਨੇ ਤੇ ਇਸ ਵਕਤ Punjab ਹੋਰ ਵੀ ਜ਼ਿਆਦਾ ਖਤਰਨਾਕ ਸਥਿਤੀ 'ਚ ਪਹੁੰਚ ਚੁੱਕਿਆ ਹੋਣਾ। ਇਹ ਤਾਂ ਅਸੀਂ ਵੀ ਜਾਣਦੇ ਹਾਂ ਵੀ ਹਰ ਦੋ ਤਿੰਨ ਸਾਲ ਬਾਅਦ ਟਿਊਬਵੈੱਲ ਘੱਟ ਪਾਣੀ ਦੇਣ ਲੱਗਦੇ ਨੇ ਤੇ ਫਿਰ ਨਵੀਂ ਪਾਈਪ ਇਹਨਾਂ ਵਿੱਚ ਜੋੜ ਦਿੱਤੀ ਜਾਂਦੀ ਹੈ ਕਿਸਾਨਾਂ ਦੇ ਦੁਆਰਾ। ਜੇਕਰ ਇਹ ਪਾਣੀ ਇਸੇ ਤਰ੍ਹਾਂ ਨਾਲ ਕੱਢਿਆ ਜਾਂਦਾ ਰਿਹਾ ਤਾਂ ਅਗਲੇ ਦਸ ਤੋਂ ਪੰਦਰਾਂ ਸਾਲ ਵਿੱਚ Punjab ਦੀ ਧਰਤੀ ਨੀਚੇ ਪਾਣੀ ਤਿੰਨ ਸੌ ਮੀਟਰ ਤੋਂ ਵੀ ਜ਼ਿਆਦਾ ਡੂੰਘਾ ਹੋ ਜਾਵੇਗਾ ਤੇ Punjab ਇੱਕ ਰੇਗਿਸਤਾਨ ਦੇ ਵਿੱਚ ਤਬਦੀਲ ਹੋਣ ਲੱਗੂਗਾ। ਇਸ ਵੀਡੀਓ ਦੀ ਸ਼ੁਰੂਆਤ 'ਚ ਤੁਹਾਨੂੰ ਅਸੀਂ ਇੱਕ ਫੋਟੋ ਦਿਖਾਈ ਸੀ, ਜਿਸ ਵਿੱਚ ਬਹੁਤ ਸਾਰੇ ਤੌੜੇ, ਮੱਟੀਆਂ ਤੇ ਨਾ ਜਾਣੇ ਹੋਰ ਕਿਹੇ ਜਿਹੇ ਪਲਾਸਟਿਕ ਦੇ ਡਰਮ ਇੱਕ ਖੂਹ ਦੇ ਆਸ-ਪਾਸ ਪਏ ਹੋਏ ਸੀ। ਇਹ ਤਸਵੀਰ ਅਫਰੀਕਾ ਦੀ ਨਹੀਂ ਬਲਕਿ ਭਾਰਤ ਦੀ ਹੀ ਇੱਕ ਸ਼ਹਿਰ ਦੀ, ਬੈਂਗਲੁਰੂ ਦੀ ਹੈ। ਇੱਥੇ ਪਾਣੀ ਇੰਨੀ ਮਾਤਰਾ 'ਚ ਕੱਢਿਆ ਗਿਆ ਵੀ ਧਰਤੀ ਹੇਠ ਪਾਣੀ ਲਗਭਗ ਦੋ ਹਜ਼ਾਰ ਮੀਟਰ ਉੱਪਰ ਵੀ ਨਹੀਂ ਮਿਲ ਸਕਿਆ। ਬਹੁਤ ਜ਼ਿਆਦਾ ਕੋਸ਼ਿਸ਼ਾਂ ਕੀਤੀਆਂ ਗਈਆਂ ਭਾਲਣ ਦੇ ਲਈ, ਪਰ ਪਾਣੀ ਦੋ ਹਜ਼ਾਰ ਮੀਟਰ ਤੱਕ ਵੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮੌਜੂਦ ਨਹੀਂ। ਹੁਣ ਬਹੁਤ ਸਾਰੇ ਲੋਕ ਇਹ ਵੀ ਕਹਿਣਗੇ ਕਿ ਜੇਕਰ Punjab ਦਾ ਪਾਣੀ ਤਿੰਨ ਫੁੱਟ ਪਰ ਈਅਰ ਨੀਚੇ ਜਾ ਰਿਹਾ ਤਾਂ ਧਰਤੀ ਦੀ ਸਤ੍ਹਾ ਤੋਂ ਮੀਂਹ, ਨਦੀਆਂ ਤੇ ਵਾਪਸ ਧਰਤੀ ਥੱਲੋਂ ਕੱਢਿਆ ਪਾਣੀ ਵੀ ਨੀਚੇ ਧਰਤੀ ਤੱਕ ਵੀ ਜਾਂਦਾ ਹੋਊ। ਤਾਂ ਇਸ ਦਾ ਹਿਸਾਬ ਕਿਤਾਬ ਵੀ ਦੇਖ ਲੈਂਦੇ ਆ। ਸੈਂਟਰਲ ਗਰਾਊਂਡ ਬੋਰਡ ਦੇ ਮੁਤਾਬਕ Punjab ਵਿੱਚ ਹਰ ਸਾਲ ਪੈਂਤੀ ਪੁਆਇੰਟ ਅੱਠ ਬਿਲੀਅਨ ਘਣ ਮੀਟਰ ਪਾਣੀ ਧਰਤੀ ਅੰਦਰੋਂ ਕੱਢਿਆ ਜਾਂਦਾ ਤੇ ਇਸ ਦੀ ਭਰਪਾਈ ਜਾਂ ਗਰਾਊਂਡ ਵਾਟਰ ਰੀਚਾਰਜ ਸਿਰਫ ਇੱਕੀ ਪੁਆਇੰਟ ਛੇ ਅਰਬ ਘਣ ਮੀਟਰ ਹੀ ਹੁੰਦਾ ਹੈ। ਇਸ ਤਰ੍ਹਾਂ ਬਾਕੀ ਬਚਿਆ ਚੌਦਾਂ ਪੁਆਇੰਟ ਦੋ ਅਰਬ ਘਣ ਮੀਟਰ ਪਾਣੀ ਰੀਚਾਰਜੇਬਲ ਪਾਣੀ ਤੋਂ ਇਲਾਵਾ ਸਾਡੇ ਦੁਆਰਾ ਕੱਢ ਲਿਆ ਜਾਂਦਾ ਤੇ ਇਹੀ ਉਹ ਤਿੰਨ ਫੁੱਟ ਦਾ ਗੈਪ ਹੈ ਜੋ Punjab ਨੂੰ ਰੇਗਿਸਤਾਨ ਬਣਨ ਵੱਲ ਧੱਕ ਰਿਹਾ ਹੈ। Punjab ਅੰਦਰ ਸਭ ਤੋਂ ਵੱਧ ਪਾਣੀ ਦੀ ਖਪਤ ਖੇਤੀਬਾੜੀ ਸੈਕਟਰ ਅੰਦਰ ਹੁੰਦੀ ਹੈ, ਜਿਸ ਵਿੱਚ ਚੁਰਾਨਵੇਂ ਪ੍ਰਤੀਸ਼ਤ ਖਪਤ ਹੁੰਦੀ ਹੈ, ਜਦੋਂ ਕਿ ਬਾਕੀ ਭਾਰਤ ਅੰਦਰ ਖੇਤੀਬਾੜੀ ਦੇ ਲਈ ਜਾਂ ਹੋਰ ਚੀਜ਼ਾਂ ਦੇ ਲਈ ਅੱਸੀ ਪ੍ਰਤੀਸ਼ਤ ਪਾਣੀ ਗਰਾਊਂਡ ਵਾਟਰ ਤੋਂ ਹੀ ਵਰਤਿਆ ਜਾਂਦਾ। ਉਹ ਕਿਹਾ ਜਾ ਸਕਦਾ ਕਿ ਪੂਰੇ ਭਾਰਤ ਦੇ ਮੁਕਾਬਲਤਨ Punjab ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਪਾਣੀ ਆ ਉਹ ਗਰਾਊਂਡ ਵਾਟਰ ਦਾ ਖੇਤੀਬਾੜੀ ਦੇ ਲਈ ਯੂਜ਼ ਕੀਤਾ ਜਾਂਦਾ। ਉੱਨੀ ਸੌ ਸੱਠ ਦੌਰਾਨ Punjab ਅੰਦਰ ਇੱਕ ਲੱਖ ਟਿਊਬਵੈੱਲ ਮੌਜੂਦ ਸੀ। ਦੋ ਹਜ਼ਾਰ ਵੀਹ ਤੱਕ ਇਹਨਾਂ ਦੀ ਗਿਣਤੀ ਚੌਦਾਂ ਲੱਖ ਨੂੰ ਪਾਰ ਕਰ ਚੁੱਕੀ ਆ ਤੇ ਹੋ ਸਕਦਾ ਆਉਣ ਵਾਲੇ ਫਿਊਚਰ ਦੇ ਵਿੱਚ ਇਹਨਾਂ ਟਿਊਬਵੈੱਲਾਂ ਦੀ ਗਿਣਤੀ ਹੋਰ ਵੀ ਕਈ ਗੁਣਾ ਵੱਧ ਜੇ ਤੇ ਇਹਨਾਂ ਟਿਊਬਵੈੱਲਾਂ ਦੇ ਵਧਣ ਨਾਲ Punjab ਦੇ ਰੇਗਿਸਤਾਨ ਦਾ ਬਣਨ ਦਾ ਖਤਰਾ ਹੋਰ ਵੀ ਜ਼ਿਆਦਾ ਵੱਧਦਾ ਜਾਵੇਗਾ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।